ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ, ਗੁਰੂ ਘਰ ਵਿਖੇ ਸੰਤ ਬਾਬਾ ਨੱਥਾ ਸਿੰਘ ਦੀ ਜੀ ਯਾਦ ਵਿੱਚ ਮਹਾਨ ਗੁਰਮਤਿ ਸਮਾਗਮ ਰੱਖਿਆ ਗਿਆ ਹੈ। ਸੋ ਸਮੂਹ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਮਹਾਂਪੁਰਖ ਸੰਤ ਬਾਬਾ ਕੁਲਦੀਪ ਸਿੰਘ ਜੀ ਮਜਾਤ ਵਾਲੇ ਪਹੁੰਚ ਚੁੱਕੇ ਨੇ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਦੇ ਵਿੱਚ ਕਰਦਿਆਂ ਹੋਇਆ ਗੁਰੂ ਘਰ ਵਿਖੇ ਪਹੁੰਚੋ। ਪ੍ਰਸ਼ਾਦਾ ਪਾਣੀ ਛਕ ਕਰਕੇ ਪੰਡਾਲ ਦੇ ਵਿੱਚ ਸਜ ਕਰਕੇ ਗੁਰਮਤਿ ਵਿਚਾਰਾਂ ਸੁਣ ਕੇ ਆਪਣਾ ਜੀਵਨ ਸਫਲਾ ਬਣਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਠੀਕ ਹੈ ਜੀ, ਕਰੀਏ ਸ਼ੁਰੂ। ਸਤਨਾਮ। ਕਬੀਰ ਸੇਵਾ ਕੋ ਦੋਇ ਭਲੇ, ਕਬੀਰ ਸੇਵਾ ਕੋ ਦੋਇ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨਹਾਰ। ਸੰਤ ਕੀ ਨਿੰਦਾ ਨਾਨਕਾ, ਸੰਤ ਕੀ ਨਿੰਦਾ ਨਾਨਕਾ, ਬਹੁੜ ਬਹੁੜ ਅਵਤਾਰ। ਸੰਗ ਸਾਧੂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ ਜੀ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ।
ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ।
ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ ਜੀ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ।
ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ।
ਕਰ ਲੈ ਜੀ ਮੇਰੇ ਆਮਨਾ, ਕਰ ਲੈ ਜੀ ਮੇਰੇ ਆਮਨਾ।
ਕਰ ਲੈ ਜੀ ਮੇਰੇ ਆਮਨਾ, ਕਰ ਲੈ ਜੀ ਮੇਰੇ ਆਮਨਾ, ਕਰ ਲੈ ਜੀ ਮੇਰੇ ਆਮਨਾ, ਕਰ ਲੈ ਜੀ ਮੇਰੇ ਆਮਨਾ।
ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ ਜੀ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ।
ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ। ਸੰਗ ਸੰਤਾਂ ਦਾ ਕੁਲਾਂ ਨੂੰ ਤਾਰੇ, ਕਰ ਲੈ ਤੂੰ ਮੇਰੇ ਆਮਨਾ।
ਕਬੀਰ ਸੇਵਾ ਕੋ ਤੋਇ ਭਲੇ, ਇੱਕ
ਇੱਕ ਸੰਤ ਇੱਕ ਨਾਮ,
ਨਾਮ ਜੋ ਦਾਤਾ ਮੁਕਤ ਕੋ ਸੰਤ।
ਸੰਤ ਜਪਾਵੈ ਨਾਮ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਾਰੇ ਮਨ ਚਿਤ ਇਕਾਂਤ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਗਵਾਈਏ। ਬੇਨਤੀ ਹੈ ਬੱਚਿਆਂ ਨੂੰ ਫੜਿਆ ਜਾਵੇ। ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਜਦੋਂ ਤੱਕ ਸਤਸੰਗ ਚੱਲ ਰਿਹਾ ਹੈ ਬੱਚਿਆਂ ਨੂੰ ਚੁੱਪ ਕਰਕੇ ਬਿਠਾਉਣਾ ਜਾਂ ਬਾਹਰ ਲੈ ਕੇ ਜਾਣਾ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਆਓ ਵੱਡੇ ਭਾਗਾਂ ਵਾਲੇ ਹੋ, ਸਤ ਸੰਗਤ ਦੀਆਂ ਘੜੀਆਂ ਦੇ ਵਿੱਚ ਜੁੜੇ ਹੋ। ਆਓ ਮਨ ਇਕਾਂਤ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਲਗਵਾਈਏ। ਸਾਰੇ ਰਸਨਾ ਤੋਂ ਜਪੀਏ ਸਤਨਾਮ। ਅਦਬ ਸਾਹਿਬ ਫਤਿਹ ਵੀ ਪ੍ਰਵਾਨ ਕਰਨੀ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਆਪਾਂ ਵੱਡੇ ਭਾਗਾਂ ਵਾਲੇ ਹਾਂ, ਜਿਸ ਜੋ ਕਿ ਇਸ ਸਮੇਂ ਵੱਡੇ ਕੀਆਂ ਵਡਿਆਈਆਂ ਕਿਛ ਕਹਿਣੀ ਕਹਿਣ ਨਾ ਜਾਏ ਦੇ ਮਹਾਵਾਕ ਅਨੁਸਾਰ ਸ਼੍ਰੀਮਾਨ ਸੰਤ ਬਾਬਾ ਨੱਥਾ ਸਿੰਘ ਜੀ, ਜਿਨ੍ਹਾਂ ਦੀ ਪਵਿੱਤਰ ਤੇ ਮਿੱਠੀ ਯਾਦ ਦੇ ਵਿੱਚ ਜੁੜੇ ਹਾਂ।
ਵੱਡੇ ਕੀਆਂ ਵਡਿਆਈਆਂ ਕਿਛ ਕਹਿਣੀ ਕਹਿਣ ਨਾ ਜਾਏ ਦੇ ਮਹਾਵਾਕ ਅਨੁਸਾਰ ਸ਼੍ਰੀਮਾਨ ਸੰਤ ਬਾਬਾ ਨੱਥਾ ਸਿੰਘ ਜੀ, ਜਿਨ੍ਹਾਂ ਦੀ ਪਵਿੱਤਰ ਤੇ ਮਿੱਠੀ ਯਾਦ ਦੇ ਵਿੱਚ ਜੁੜੇ ਹਾਂ।
ਇਸ ਤੋਂ ਵੀ ਵੱਡੇ ਸਾਡੇ ਭਾਗ ਹਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਅਤੇ ਮਿੱਠੀ ਗੋਦ ਦਾ ਆਨੰਦ ਮਾਣ ਰਹੇ ਹਾਂ।
ਇਸ ਤੋਂ ਵੀ ਵੱਡੇ ਸਾਡੇ ਭਾਗ ਹਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਵਿੱਤਰ ਅਤੇ ਮਿੱਠੀ ਆਨੰਦ ਮਾਣ ਰਹੇ ਹਾਂ।
ਆਓ ਜਿੰਨਾ ਸਮਾਂ ਆਪਣੇ ਕੋਲ ਹੈ ਸਤ ਸੰਗਤ ਦੀਆਂ ਘੜੀਆਂ ਦੇ ਵਿੱਚ ਲਗਾਈਏ।
ਆਓ ਜਿੰਨਾ ਸਮਾਂ ਆਪਣੇ ਕੋਲ ਹੈ ਸਤ ਸੰਗਤ ਦੀਆਂ ਘੜੀਆਂ ਦੇ ਵਿੱਚ ਲਗਾਈਏ।
ਸਾਵਧਾਨ ਇਕਾਗਰ ਚੀਤ ਬਣਾ ਕੇ
ਸਾਵਧਾਨ ਇਕਾਗਰ ਚੀਤ ਬਣਾ ਕੇ
ਆਪਣਾ ਜੋ ਇਸ ਵੇਲੇ ਸਮਾਂ ਹੈ ਉਸ ਨੂੰ ਸਫਲਾ ਕਰੀਏ,
ਆਪਣਾ ਜੋ ਇਸ ਵੇਲੇ ਸਮਾਂ ਹੈ ਉਸ ਨੂੰ ਸਫਲਾ ਕਰੀਏ।
ਕਿਉਂਕਿ ਸਤਿਗੁਰੂ ਬਾਣੀ ਦੇ ਵਿੱਚ ਫਰਮਾਨ ਕਰਦੇ, ਬੱਚਿਆਂ ਨੂੰ ਬਾਹਰ ਲੈ ਜਾਓ ਭਾਈ, ਬੇਨਤੀ ਹੈ।
ਨੂੰ ਬਾਹਰ ਲੈ ਜਾਓ ਭਾਈ, ਬੇਨਤੀ ਹੈ।
ਸਤ ਸੰਗਤ ਦੀਆਂ ਘੜੀਆਂ ਦੇ ਵਿੱਚ ਜੁੜਨਾ, ਸਤਿਗੁਰ ਦੇ ਦਰ ਤੇ ਆਉਣਾ, ਬਾਣੀ ਸੁਣਨੀ,
ਬਾਣੀ ਸੁਣਨੀ
ਇਹ ਵੱਡਾ ਭਾਗਾਂ ਦੀ ਨਿਸ਼ਾਨੀ ਹੈ।
ਇਹ ਵੱਡਾ ਭਾਗਾਂ ਦੀ ਨਿਸ਼ਾਨੀ ਹੈ।
ਜਦੋਂ ਵੱਡੇ ਭਾਗ ਹੁੰਦੇ ਹਨ,
ਜਦੋਂ ਵੱਡੇ ਭਾਗ ਹੁੰਦੇ ਹਨ,
ਭਾਗ ਟੜੇ
ਭਾਗ ਟੜੇ
ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ ਦੇ ਮਹਾਵਾਕ ਅਨੁਸਾਰ
ਹਰ ਸੰਤ ਤੁਮਾਰੇ, ਜਿਨ ਕਰ ਧਨ ਹਰ ਨਾਮਾ ਦੇ ਮਹਾਵਾਕ ਅਨੁਸਾਰ
ਇਹ ਵੱਡੇ ਭਾਗਾਂ ਦੇ ਨਾਲ ਸਮਾਂ ਮਿਲਿਆ ਹੈ ਕਿ ਵੱਡੇ ਕੀਆਂ ਵਡਿਆਈਆਂ ਕਿਛ ਕਹਿਣੀ ਕਹਿਣ ਨਾ ਜਾਏ ਦੇ ਮਹਾਵਾਕ ਅਨੁਸਾਰ
ਇਹ ਵੱਡੇ ਭਾਗਾਂ ਦੇ ਨਾਲ ਸਮਾਂ ਮਿਲਿਆ ਹੈ ਕਿ ਵੱਡੇ ਕੀਆਂ ਵਡਿਆਈਆਂ ਕਹਿਣੀ ਨਾ ਜਾਏ ਦੇ ਮਹਾਵਾਕ ਅਨੁਸਾਰ
ਉਹਨਾਂ ਵੱਡਿਆਂ ਦੀ ਯਾਦ ਦੇ ਵਿੱਚ ਜੁੜੇ ਹਾਂ।
ਉਹਨਾਂ ਵੱਡਿਆਂ ਦੀ ਯਾਦ ਦੇ ਵਿੱਚ ਜੁੜੇ ਹਾਂ।
ਬਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਵਾਕ ਅਨੁਸਾਰ
ਬਾਣੀਆਂ ਕਹਾਣੀਆਂ ਦੇ ਮਹਾਵਾਕ ਅਨੁਸਾਰ
ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਰਵਿੰਦਰ ਸਿੰਘ ਜੀ,
ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਰਵਿੰਦਰ ਸਿੰਘ ਜੀ,
ਜਿਨ੍ਹਾਂ ਨੇ ਉਦਮ ਉਪਰਾਲਾ ਕੀਤਾ ਹੈ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ
ਜਿਨ੍ਹਾਂ ਨੇ ਉਦਮ ਉਪਰਾਲਾ ਕੀਤਾ ਹੈ ਮਹਾਂਪੁਰਸ਼ਾਂ ਦੀ ਯਾਦ ਦੇ ਵਿੱਚ
ਰਾਤਰੀ ਦੇ ਦੀਵਾਨ ਸਜਾਏ ਹਨ।
ਰਾਤਰੀ ਦੇ ਦੀਵਾਨ ਸਜਾਏ ਹਨ।
ਸਜੇ ਦੀਵਾਨਾਂ ਦੇ ਵਿੱਚ
ਸਜੇ ਦੀਵਾਨਾਂ ਦੇ ਵਿੱਚ
ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ ਦੇ ਮਹਾਵਾਕ ਅਨੁਸਾਰ
ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ ਦੇ ਮਹਾਵਾਕ ਅਨੁਸਾਰ
ਇਸ ਸਮੇਂ ਆਪਾਂ ਸਤ ਸੰਗਤ ਦਾ ਲਾਹਾ ਲੈ ਰਹੇ ਹਾਂ।
ਇਸ ਸਮੇਂ ਆਪਾਂ ਸਤ ਸੰਗਤ ਦਾ ਲਾਹਾ ਲੈ ਰਹੇ ਹਾਂ।
ਆਓ ਜਿੰਨਾ ਸਮਾਂ ਬਣਿਆ ਹੈ ਮਨ ਚਿੱਤ ਇਕਾਂਤ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਲਗਾਈਏ,
ਆਓ ਜਿੰਨਾ ਸਮਾਂ ਬਣਿਆ ਹੈ ਮਨ ਚਿੱਤ ਇਕਾਂਤ ਕਰਕੇ ਗੁਰੂ ਦੇ ਚਰਨਾਂ ਦੇ ਵਿੱਚ ਲਗਾਈਏ,
ਕਿਉਂਕਿ ਸਾਧੂਆਂ ਦੇ ਜੀਵਨ ਤੋਂ ਆਪਣੇ ਪ੍ਰੇਰਣਾ ਲੈਣੀ ਹੈ।
ਕਿਉਂਕਿ ਸਾਧੂਆਂ ਦੇ ਜੀਵਨ ਤੋਂ ਆਪਣੀ ਪ੍ਰੇਰਣਾ ਲੈਣੀ ਹੈ।
ਸਾਧੂਆਂ ਦਾ ਜੀਵਨ ਕੀ ਹੈ ਤੇ ਸਾਡਾ ਜੀਵਨ ਕੀ ਹੈ?
ਸਾਧੂਆਂ ਦਾ ਜੀਵਨ ਕੀ ਹੈ ਤੇ ਸਾਡਾ ਜੀਵਨ ਕੀ ਹੈ?
ਜਿਹੜੇ ਸਾਧੂ ਮਹਾਂਪੁਰਸ਼ ਹੁੰਦੇ ਹਨ, ਫਕੀਰ ਹੁੰਦੇ ਹਨ, ਰੱਬ ਨਾਲ ਜੁੜੀਆਂ ਰੂਹਾਂ ਹੁੰਦੀਆਂ ਹਨ, ਉਹ ਸਤਿਗੁਰਾਂ ਦੇ ਬਚਨਾਂ ਦੇ ਅਨੁਸਾਰ ਆਪ ਜਪੈ, ਅਵਰੈ ਨਾਮ ਜਪਾਵੈ ਦੇ ਮਹਾਬਚਨਾਂ ਅਨੁਸਾਰ ਜਿੱਥੇ ਆਪ ਜੁੜੇ ਹੁੰਦੇ ਹਨ ਉੱਥੇ ਹੋਰਾਂ ਨੂੰ ਜੋੜਦੇ ਹਨ। ਜਿੱਥੇ ਆਪ ਨਾਮ ਜਪਦੇ ਹਨ ਹੋਰਾਂ ਨੂੰ ਨਾਮ ਜਪਾਉਂਦੇ ਹਨ। ਆਓ ਆਪਾਂ ਪੜ੍ਹ ਵੀ ਲਈਏ। ਨਾਮ ਜਪਣਾ ਤੇ ਨਾਮ ਜਪਾਉਣਾ ਸਾਧੂਆਂ ਦਾ ਕੰਮ ਹੁੰਦਾ ਹੈ, ਫਕੀਰਾਂ ਦਾ ਕੰਮ ਹੁੰਦਾ ਹੈ। ਰੱਬ ਦੇ ਨਾਲ ਆਪ ਜੁੜੇ ਹੁੰਦੇ ਹਨ, ਹੋਰਾਂ ਨੂੰ ਰੱਬ ਦੇ ਨਾਮ ਦੇ ਨਾਲ ਜੋੜਦੇ ਹਨ। ਗੁਰਮੁਖ ਤੋਂ ਮਨਮੁਖ, ਜਿਹੜੇ ਮਨਮੁਖ ਹੁੰਦੇ ਹਨ ਉਹਨਾਂ ਨੂੰ ਗੁਰਮੁਖ ਬਣਾ ਦਿੰਦੇ ਹਨ। ਜਿਹੜੀਆਂ ਭਟਕੀਆਂ ਹੋਈਆਂ ਰੂਹਾਂ ਹੁੰਦੀਆਂ ਹਨ ਉਹਨਾਂ ਨੂੰ ਪਰਮੇਸ਼ਵਰ ਦੇ ਨਾਲ ਜੋੜ ਦਿੰਦੇ ਹਨ। ਇਸ ਕਰਕੇ ਮਹਾਂਪੁਰਸ਼ ਪੜ੍ਹਿਆ ਕਰਦੇ ਸਨ, ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ ਜੀ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ ਜੀ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਮੇਰੇ ਪਿਆਰੇ ਇਹੋ ਕੰਮ ਸਾਧੂਆਂ ਦਾ ਜੀ, ਮੇਰੇ ਪਿਆਰੇ ਇਹੋ ਕੰਮ ਸਾਧੂਆਂ ਦਾ।
ਮੇਰੇ ਪਿਆਰੇ ਇਹੋ ਕੰਮ ਸਾਧੂਆਂ ਦਾ। ਮੇਰੇ ਪਿਆਰੇ ਇਹੋ ਕੰਮ ਸਾਧੂਆਂ, ਮੇਰੇ ਪਿਆਰੇ ਇਹੋ ਕੰਮ ਸਾਧੂਆਂ ਦਾ। ਮੇਰੇ ਪਿਆਰੇ ਇਹੋ ਕੰਮ ਸਾਧੂਆਂ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ ਜੀ। ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਨਾਮ ਜਪਣਾ ਤੇ ਨਾਮ ਜਪਾਉਣਾ, ਇਹੋ ਕੰਮ ਸਾਧੂਆਂ ਦਾ।
ਕੰਮ ਹੁੰਦਾ ਹੈ, ਜਿਵੇਂ ਇੱਕ ਡਾਕਟਰ ਦਾ ਕੰਮ ਹੈ ਨਾ, ਇੱਕ ਡਾਕਟਰ ਦਾ ਕੰਮ ਹੈ ਆਪਣੇ ਮਰੀਜ਼ ਨੂੰ ਦਵਾਈ ਦੇਣੀ, ਉਹਨੂੰ ਦਵਾਈ ਦੇ ਕੇ ਠੀਕ ਕਰਨਾ। ਕਦੇ ਵੀ ਡਾਕਟਰ ਜਵਾਬ ਨਹੀਂ ਦਿੰਦਾ ਕਿ ਮੈਂ ਦਵਾਈ ਨਹੀਂ ਦੇਣੀ। ਕਿਸੇ ਡਾਕਟਰ ਕੋਲ ਚਲੇ ਜਾਈਏ, ਉਹ ਡਾਕਟਰ ਵੱਧ ਤੋਂ ਵੱਧ ਆਪਣੀ ਕੋਸ਼ਿਸ਼ ਕਰਦਾ ਹੈ ਕਿ ਮੇਰਾ ਮਰੀਜ਼ ਠੀਕ ਹੋ ਜਾਵੇ, ਕੋਈ ਕਸਰ ਨਹੀਂ ਛੱਡਦਾ। ਇਸੇ ਤਰ੍ਹਾਂ ਸਾਧੂ ਜਨ ਹੁੰਦੇ ਹਨ, ਜਿਨ੍ਹਾਂ ਦੀ ਸੰਗਤ ਦੇ ਵਿੱਚ ਜਾ ਕੇ ਜਿਹੜਾ ਪਾਪੀ ਹੁੰਦਾ ਹੈ, ਜਿਹੜਾ ਮਨਮੁਖ ਹੁੰਦਾ ਹੈ, ਉਹ ਵੀ ਤਰ ਜਾਂਦਾ ਹੈ। ਗੱਜ ਕੇ ਆਖੋ ਸਤਨਾਮ
ਸ਼੍ਰੀ ਵਾਹਿਗੁਰੂ।
ਕਿਸੇ ਨੇ ਇੱਕ ਜੁੜੇ ਹੋਏ ਮਹਾਂਪੁਰਸ਼ਾਂ ਨੂੰ ਸਵਾਲ ਕੀਤਾ, ਕਹਿਣ ਲੱਗੇ ਬਾਬਾ ਜੀ, ਕਿਉਂਕਿ ਸਵਾਲ ਕਰਨ ਵਾਲੇ ਅੱਜ ਬਹੁਤ ਹਨ। ਸਤਿਗੁਰੂ ਜੀ ਫਰਮਾਨ ਕਰਦੇ, ਸੰਤ ਕਾ ਦੋਖੀ ਅੰਤਰ ਤੇ ਥੋਥਾ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਅੱਜ ਸਾਧੂ ਦੀ ਨਿੰਦਿਆ ਕਰਨ ਵਾਲੇ ਬੜੇ ਹਨ, ਪਰ ਸਤਿਗੁਰ ਨੇ ਉਹਨਾਂ ਨੂੰ ਇੱਕ ਮਰੀ ਹੋਈ ਲਾਸ਼ ਦੇ ਬਰਾਬਰ ਕਿਹਾ ਹੈ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਜਿਵੇਂ ਇੱਕ ਮੁਰਦਾ ਹੈ ਜਿਹਦੇ ਵਿੱਚ ਬਿਲਕੁਲ ਸਾਹ ਨਹੀਂ ਹਨ, ਉਹ ਡੈੱਡ ਹੈ, ਉਵੇਂ ਸਾਧੂ ਦਾ ਨਿੰਦਕ ਹੈ ਜਿਹੜਾ ਜੁੜਿਆ ਹੋਇਆ ਸਾਧੂਆਂ ਦੀ, ਸਤਪੁਰਖਾਂ ਦੀ ਨਿੰਦਿਆ ਕਰਦਾ ਹੈ।
ਕਦੇ ਫਕੀਰ ਵਾਲੇ ਰਾਹ ਤੇ ਚੱਲ ਕੇ ਦੇਖੀਏ, ਕਦੇ ਸਾਧੂ ਦੇ ਰਾਹ ਤੇ ਚੱਲ ਕੇ ਦੇਖੀਏ, ਸਾਧੂ ਦੀ ਕਮਾਈ ਕਿੰਨੀ ਕਠਿਨ ਹੈ। ਅੰਮ੍ਰਿਤ ਵੇਲੇ ਜਾਗਣਾ, ਬਾਣੀ ਪੜ੍ਹਨੀ, ਸੇਵਾ ਕਰਨੀ, ਸਿਮਰਨ ਕਰਨਾ, ਬੰਦਗੀ ਕਰਨੀ, ਪਰਮੇਸ਼ਵਰ ਦੀ ਇਬਾਦਤ ਕਰਨੀ। ਜਿਵੇਂ ਬਾਬਾ ਨੰਦ ਸਿੰਘ ਮਹਾਰਾਜ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਕੋਲ ਕੁਝ ਕੁ ਮਜ਼ਦੂਰ ਆਏ। ਉਹਨਾਂ ਨੇ ਆ ਕੇ ਬੇਨਤੀ ਕੀਤੀ, ਬਾਬਾ ਜੀ ਆ ਤਿੰਨ ਚਾਰ ਦਿਨ ਹੋ ਗਏ ਹਨ, ਨਾ ਕੋਈ ਕੰਮ ਮਿਲਦਾ ਹੈ, ਨਾ ਕੋਈ ਦਿਹਾੜੀ ਮਿਲਦੀ ਹੈ। ਆ ਤਿੰਨ ਚਾਰ ਦਿਨ ਤੋਂ ਜਿਵੇਂ ਘਰ ਤੋਂ ਪ੍ਰਸ਼ਾਦਾ ਲੈ ਕੇ ਆਉਂਦੇ ਹਾਂ, ਉਵੇਂ ਵਾਪਸ ਚਲੇ ਜਾਂਦੇ ਹਾਂ, ਕੋਈ ਮਿਹਨਤ ਮਜ਼ਦੂਰੀ ਨਹੀਂ ਮਿਲ ਰਹੀ। ਹੁਣ ਤਾਂ ਇਹ ਕੰਮ ਹੋ ਗਿਆ ਹੈ ਕਿ ਅਗਰ ਦੋ ਚਾਰ ਦਿਨ ਮਜ਼ਦੂਰੀ ਨਾ ਮਿਲੀ ਤੇ ਘਰ ਦਾ ਪ੍ਰਸ਼ਾਦਾ ਵੀ ਉਹ ਵੀ ਬੰਦ ਹੋ ਜਾਣਾ ਹੈ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਭਾਈ ਘਬਰਾਵੋ ਨਾ, ਤੁਹਾਡੀ ਜਿੰਨੀ ਮਜ਼ਦੂਰੀ ਬਣਦੀ ਹੈ ਉਹ ਅਸੀਂ ਦੇਵਾਂਗੇ, ਤੁਸੀਂ ਚੌਂਕੜਾ ਲਗਾ ਕੇ ਇੱਥੇ ਵਾਹਿਗੁਰੂ ਦਾ ਸਿਮਰਨ ਕਰੋ, ਮੂਲ ਮੰਤਰ ਦੇ ਜਾਪ ਕਰੋ। ਹੁਣ ਪਹਿਲਾਂ ਤਾਂ ਇਹ ਕੰਮ ਬੜਾ ਸੌਖਾ ਲੱਗਿਆ ਕਿ ਬੈਠ ਕੇ ਨਾਮ ਹੀ ਜਪਣਾ ਹੈ, ਚੌਂਕੜਾ ਲਗਾ ਕੇ ਨਾਮ ਜਪੋ। ਪਹਿਲਾਂ ਬੜਾ ਕੰਮ ਸੌਖਾ ਲੱਗਿਆ, ਪਰ ਜਦੋਂ ਚੌਂਕੜਾ ਲਗਾ ਕੇ ਇੱਕ ਘੰਟੇ ਦਾ ਸਮਾਂ ਬੀਤਿਆ, ਉਧਰ ਮਹਾਂਪੁਰਸ਼ਾਂ ਦਾ ਹੁਕਮ ਸੀ, ਭਾਈ ਤੁਹਾਨੂੰ ਮਜ਼ਦੂਰੀ ਪੂਰੀ ਮਿਲੇਗੀ, ਤੁਸੀਂ ਕੇਵਲ ਤੇ ਕੇਵਲ ਰੱਬ ਦੀ ਇਬਾਦਤ ਕਰਨੀ ਹੈ, ਗੁਰੂ ਨਾਨਕ ਦੀ ਇਬਾਦਤ ਕਰਨੀ ਹੈ। ਹੁਣ ਕਿਸੇ ਨੇ ਇੱਕ ਘੰਟਾ ਨਾਮ ਜਪਿਆ, ਕਿਸੇ ਨੇ ਡੇਢ ਘੰਟਾ ਨਾਮ ਜਪਿਆ, ਕਿਸੇ ਨੇ ਦੋ ਘੰਟੇ ਨਾਮ ਜਪਿਆ। ਹੁਣ ਲੱਤਾਂ ਬਾਹਾਂ ਹਿਲਾਉਣ ਲੱਗੇ, ਕੁਝ ਤਾਂ ਵਿੱਚੋਂ ਉੱਠ ਕੇ ਚਲੇ ਗਏ। ਜਿਹੜੇ ਰਹਿੰਦੇ ਸੀ ਉਹਨਾਂ ਦੇ ਵੀ ਹੱਥ ਖੜੇ ਹੋ ਗਏ, ਭਾਵ ਕਿ ਉਹਨਾਂ ਨੇ ਬੰਦਗੀ ਕਰਨੀ ਬੰਦ ਕਰ ਦਿੱਤੀ। ਐਨੇ ਨੂੰ ਬਾਬਾ ਨੰਦ ਸਿੰਘ ਆਏ, ਕਹਿਣ ਲੱਗੇ, ਭਾਈ ਤੁਹਾਨੂੰ ਕਿਹਾ ਸੀ ਤੁਹਾਨੂੰ ਮਜ਼ਦੂਰੀ ਪੂਰੀ ਮਿਲੇਗੀ, ਤੁਸੀਂ ਰੱਬ ਦੀ ਇਬਾਦਤ ਕਰਨੀ ਹੈ। ਕਹਿਣ ਲੱਗੇ ਜੀ ਸਾਨੂੰ ਉਹੀ ਕੰਮ ਸੌਖਾ ਲੱਗਦਾ ਹੈ ਜਿਹੜਾ ਅਸੀਂ ਕਰਦੇ ਹਾਂ, ਇਹ ਕੰਮ ਬੜਾ ਔਖਾ ਹੈ, ਇਹ ਤਾਂ ਆਪ ਜੀ ਵਰਗੇ ਸਾਧੂਆਂ ਨੂੰ ਸੋਭਦਾ ਹੈ। ਧੰਨ ਹੋ ਆਪ ਜੀ, ਪਤਾ ਨਹੀਂ ਕਿਵੇਂ ਚੌਵੀ ਘੰਟੇ ਪਰਮੇਸ਼ਵਰ ਦੀ ਇਬਾਦਤ ਦੇ ਨਾਲ ਜੁੜਦੇ ਹੋ। ਸਾਡੇ ਵਾਸਤੋਂ ਇਹ ਕੰਮ ਬਾਹਰ ਹੈ, ਅਸੀਂ ਨਹੀਂ ਕਰ ਸਕਦੇ।
ਹੁਣ ਉੱਠ ਕੇ ਚਲੇ ਗਏ। ਇਸ ਤਰ੍ਹਾਂ ਸਾਧੂ ਦੀ ਜਿਹੜੀ ਕਮਾਈ ਹੈ ਉਹ ਬੜੀ ਕਠਿਨ ਹੈ।
ਚਲੇ ਗਏ। ਇਸ ਤਰ੍ਹਾਂ ਸਾਧੂ ਦੀ ਜਿਹੜੀ ਕਮਾਈ ਹੈ ਉਹ ਬੜੀ ਕਠਿਨ ਹੈ।
ਆਪਾਂ ਘਰ ਦੇ ਵਿੱਚ ਇੱਕ ਜਪਜੀ ਸਾਹਿਬ ਦਾ ਪਾਠ ਕਰ ਲਈਏ ਤਾਂ ਸਾਰਾ ਦਿਨ ਸਾਨੂੰ ਐਂ ਲੱਗਦਾ ਹੈ ਕਿ ਅੱਜ ਬੜੀ ਰੱਬ ਦਾ ਸਿਮਰਨ ਕਰ ਲਿਆ, ਬੜੀ ਬਾਣੀ ਪੜ੍ਹ ਲਈ।
ਆਪਾਂ ਘਰ ਦੇ ਵਿੱਚ ਸਾਹਿਬ ਦਾ ਪਾਠ ਕਰ ਲਈਏ ਤਾਂ ਸਾਰਾ ਦਿਨ ਸਾਨੂੰ ਐਂ ਲੱਗਦਾ ਹੈ ਕਿ ਅੱਜ ਬੜੀ ਰੱਬ ਦਾ ਸਿਮਰਨ ਕਰ ਲਿਆ, ਬੜੀ ਬਾਣੀ ਪੜ੍ਹ ਲਈ।
ਪਰ ਧੰਨ ਹੋ ਉਹ ਸਾਧੂ ਮਹਾਂਪੁਰਸ਼ ਜਿਹੜੇ ਇੱਕ ਸੌ ਇੱਕ ਇੱਕ ਪਾਠ ਇੱਕ ਦਿਨ ਦੇ ਵਿੱਚ ਜਪਜੀ ਸਾਹਿਬ ਦਾ ਕਰਦੇ ਹਨ, ਸੁਖਮਨੀ ਸਾਹਿਬ ਦੇ ਪਾਠ ਕਰਦੇ ਹਨ, ਮੂਲ ਮੰਤਰ ਦੇ ਜਾਪ ਕਰਦੇ ਹਨ, ਵਾਹਿਗੁਰੂ ਦੀ ਇਬਾਦਤ ਕਰਦੇ ਹਨ।
ਪਰ ਧੰਨ ਹੋ ਉਹ ਸਾਧੂ ਮਹਾਂਪੁਰਸ਼ ਜਿਹੜੇ ਇੱਕ ਸੌ ਇੱਕ ਇੱਕ ਪਾਠ ਇੱਕ ਦਿਨ ਦੇ ਵਿੱਚ ਜਪਜੀ ਸਾਹਿਬ ਦਾ ਕਰਦੇ ਹਨ, ਸੁਖਮਨੀ ਸਾਹਿਬ ਦੇ ਪਾਠ ਕਰਦੇ ਹਨ, ਦੇ ਜਾਪ ਕਰਦੇ ਹਨ, ਵਾਹਿਗੁਰੂ ਦੀ ਇਬਾਦਤ ਕਰਦੇ ਹਨ।
ਹੁਣ ਆਪਣੀ ਗੱਲ ਚੱਲ ਰਹੀ ਸੀ
ਹੁਣ ਆਪਣੀ ਗੱਲ ਚੱਲ ਰਹੀ ਸੀ
ਕਿ ਕਿਸੇ ਨੇ ਸਾਧੂ ਮਹਾਂਪੁਰਸ਼ ਨੂੰ ਸਵਾਲ ਕਰ ਦਿੱਤਾ, ਜੁੜੇ ਹੋਏ ਮਹਾਂਪੁਰਸ਼ ਨੂੰ।
ਕਿ ਕਿਸੇ ਨੇ ਸਾਧੂ ਮਹਾਂਪੁਰਸ਼ ਨੂੰ ਸਵਾਲ ਕਰ ਦਿੱਤਾ ਜੁੜੇ ਹੋਏ ਮਹਾਂਪੁਰਸ਼ ਨੂੰ।
ਕਹਿਣ ਲੱਗੇ, ਬਾਬਾ ਜੀ ਸਾਡੇ ਤੇ ਤੁਹਾਡੇ ਵਿੱਚ ਫਰਕ ਕੀ ਹੈ?
ਕਹਿਣ ਲੱਗੇ, ਬਾਬਾ ਜੀ ਸਾਡੇ ਤੇ ਤੁਹਾਡੇ ਵਿੱਚ ਫਰਕ ਕੀ ਹੈ?
ਕਿਉਂਕਿ ਜਿਹੜਾ ਪ੍ਰਸ਼ਾਦਾ ਅਸੀਂ ਛਕਦੇ ਹਾਂ ਉਹ ਤੁਸੀਂ ਛਕਦੇ ਹੋ,
ਕਿਉਂਕਿ ਜਿਹੜਾ ਪ੍ਰਸ਼ਾਦਾ ਅਸੀਂ ਛਕਦੇ ਹਾਂ ਉਹ ਤੁਸੀਂ ਛਕਦੇ ਹੋ,
ਜਿਹੜੀ ਹਵਾ ਪਾਣੀ ਦਾ ਆਨੰਦ ਤੁਸੀਂ ਮਾਣਦੇ ਹੋ ਉਹਦਾ ਅਸੀਂ ਮਾਣਦੇ ਹਾਂ, ਜਿਹੜਾ ਜਲ ਤੁਸੀਂ ਛਕਦੇ ਹੋ ਉਹ ਅਸੀਂ ਛਕਦੇ ਹਾਂ।
ਜਿਹੜੀ ਹਵਾ ਪਾਣੀ ਦਾ ਆਨੰਦ ਤੁਸੀਂ ਮਾਣਦੇ ਹੋ ਉਹਦਾ ਅਸੀਂ ਮਾਣਦੇ ਹਾਂ, ਜਿਹੜਾ ਜਲ ਤੁਸੀਂ ਛਕਦੇ ਹੋ ਉਹ ਅਸੀਂ ਛਕਦੇ ਹਾਂ।
ਫਿਰ ਤੁਹਾਡੇ ਤੇ ਸਾਡੇ ਵਿੱਚ ਫਰਕ ਕੀ ਹੋਇਆ?
ਤੁਹਾਡੇ ਤੇ ਸਾਡੇ ਵਿੱਚ ਫਰਕ ਕੀ ਹੋਇਆ?
ਹੁਣ ਮਹਾਂਪੁਰਸ਼ਾਂ ਨੇ ਜਾਣ ਲਿਆ ਕਿ ਇਹ ਅੰਦਰੋਂ ਟੁੱਟਿਆ ਹੋਇਆ ਹੈ।
ਹੁਣ ਮਹਾਂਪੁਰਸ਼ਾਂ ਨੇ ਜਾਣ ਲਿਆ ਕਿ ਇਹ ਅੰਦਰੋਂ ਟੁੱਟਿਆ ਹੋਇਆ ਹੈ।
ਕਹਿਣ ਲੱਗੇ, ਭਾਈ ਤੇਰੇ ਤੇ ਸਾਡੇ ਵਿੱਚ ਇਹ ਫਰਕ ਹੈ, ਅਸੀਂ ਲੰਮੀ ਉਮਰ ਜਿਉਣਾ ਹੈ ਤੇ ਤੇਰੀ ਮੌਤ ਹੈ ਜਿਹੜੀ ਉਹ ਸੱਤ ਦਿਨ ਦੇ ਵਿੱਚ ਹੋ ਜਾਣੀ ਹੈ।
ਕਹਿਣ ਲੱਗੇ, ਭਾਈ ਤੇਰੇ ਤੇ ਸਾਡੇ ਵਿੱਚ ਇਹ ਫਰਕ ਹੈ, ਅਸੀਂ ਲੰਮੀ ਉਮਰ ਜਿਉਣਾ ਹੈ ਤੇ ਤੇਰੀ ਮੌਤ ਹੈ ਜਿਹੜੀ ਉਹ ਸੱਤ ਦਿਨ ਦੇ ਵਿੱਚ ਹੋ ਜਾਣੀ ਹੈ।
ਹੁਣ ਜਦੋਂ ਇਹ ਗੱਲ ਸੁਣੀ ਤਾਂ ਪੈਰ ਕੰਬਣ ਲੱਗੇ, ਲੱਤਾਂ ਕੰਬਣ ਲੱਗੀਆਂ,
ਹੁਣ ਜਦੋਂ ਇਹ ਗੱਲ ਸੁਣੀ ਤਾਂ ਪੈਰ ਕੰਬਣ ਲੱਗੇ, ਲੱਤਾਂ ਕੰਬਣ ਲੱਗੀਆਂ,
ਕਿਉਂਕਿ ਮੌਤ ਦੇ ਨਾਂ ਤੋਂ ਹੀ ਡਰ ਲੱਗਦਾ ਹੈ।
ਕਿਉਂਕਿ ਮੌਤ ਦੇ ਨਾਂ ਤੋਂ ਹੀ ਡਰ ਲੱਗਦਾ ਹੈ।
ਕਿਸੇ ਨੂੰ ਪਤਾ ਲੱਗ ਜਾਵੇ ਨਾ ਕਿ ਆ ਥੋੜ੍ਹੇ ਸਮੇਂ ਦੇ ਵਿੱਚ ਮੇਰੀ ਮੌਤ ਹੋ ਜਾਣੀ ਹੈ,
ਕਿਸੇ ਨੂੰ ਪਤਾ ਲੱਗ ਜਾਵੇ ਨਾ ਕਿ ਆ ਥੋੜ੍ਹੇ ਸਮੇਂ ਦੇ ਵਿੱਚ ਮੇਰੀ ਮੌਤ ਹੋ ਜਾਣੀ ਹੈ,
ਤਾਂ ਮਨ ਬੇਚੈਨ ਹੋ ਜਾਵੇਗਾ, ਨਾ ਖਾਣੇ ਵਿੱਚ ਨਾ ਪਾਣੇ ਵਿੱਚ,
ਤਾਂ ਮਨ ਬੇਚੈਨ ਹੋ ਜਾਵੇਗਾ, ਨਾ ਖਾਣੇ ਵਿੱਚ ਨਾ ਪਾਣੇ ਵਿੱਚ,
ਕਿਸੇ ਵਿੱਚ ਵੀ ਮਨ ਨਹੀਂ ਲੱਗੇਗਾ।
ਕਿਸੇ ਵਿੱਚ ਵੀ ਮਨ ਨਹੀਂ ਲੱਗੇਗਾ।
ਇਸੇ ਤਰ੍ਹਾਂ ਮਹਾਂਪੁਰਸ਼ਾਂ ਨੇ ਕਹਿ ਦਿੱਤਾ, ਭਾਈ ਤੇਰੀ ਮੌਤ ਸੱਤ ਦਿਨ ਦੇ ਵਿੱਚ ਹੋ ਜਾਣੀ ਹੈ।
ਇਸੇ ਤਰ੍ਹਾਂ ਮਹਾਂਪੁਰਸ਼ਾਂ ਨੇ ਕਹਿ ਦਿੱਤਾ, ਭਾਈ ਤੇਰੀ ਮੌਤ ਸੱਤ ਦਿਨ ਦੇ ਵਿੱਚ ਹੋ ਜਾਣੀ ਹੈ।
ਹੁਣ ਮਨ ਦੇ ਵਿੱਚ ਬੜਾ ਪਛਤਾਵਾ ਹੋਇਆ, ਕਹਿਣ ਲੱਗਾ ਇਹ ਤਾਂ ਮੈਂ
ਹੁਣ ਮਨ ਦੇ ਵਿੱਚ ਬੜਾ ਪਛਤਾਵਾ ਹੋਇਆ, ਕਹਿਣ ਲੱਗਾ ਇਹ ਤਾਂ ਮੈਂ
ਸਿਆਪਾ ਸਹੇੜ ਲਿਆ,
ਸਿਆਪਾ ਸਹੇੜ ਲਿਆ,
ਇਹ ਮੈਂ ਕੀ ਕਰ ਬੈਠਾ, ਕਿਉਂਕਿ ਜੇ ਮੈਨੂੰ ਨਾ ਪਤਾ ਹੁੰਦਾ ਉਹ ਵੱਖਰੀ ਗੱਲ ਸੀ, ਹੁਣ ਪਤਾ ਲੱਗ ਗਿਆ ਹੈ, ਹੁਣ ਬੜਾ ਔਖਾ ਸਮਾਂ ਬੀਤਣਾ ਹੈ।
ਇਹ ਮੈਂ ਕੀ ਕਰ ਬੈਠਾ, ਕਿਉਂਕਿ ਜੇ ਮੈਨੂੰ ਨਾ ਪਤਾ ਹੁੰਦਾ ਵੱਖਰੀ ਗੱਲ ਸੀ, ਹੁਣ ਪਤਾ ਲੱਗ ਗਿਆ ਹੈ, ਹੁਣ ਬੜਾ ਔਖਾ ਸਮਾਂ ਬੀਤਣਾ ਹੈ।
ਹੁਣ ਇੱਕ ਇੱਕ ਕਰਕੇ ਦਿਨ ਜਿਉਂ-ਜਿਉਂ ਜਾ ਰਿਹਾ ਹੈ, ਮੌਤ ਦਾ ਡਰ ਸਤਾ ਰਿਹਾ ਹੈ।
ਹੁਣ ਇੱਕ ਇੱਕ ਕਰਕੇ ਦਿਨ ਜਿਉਂ-ਜਿਉਂ ਜਾ ਰਿਹਾ ਹੈ, ਮੌਤ ਦਾ ਡਰ ਸਤਾ ਰਿਹਾ ਹੈ।
ਸੱਤ ਦਿਨ ਬੜੇ ਔਖੇ ਲੰਘੇ, ਅੱਠਵਾਂ ਦਿਨ ਜਦੋਂ ਆਇਆ ਤੇ ਸੋਚਣ ਲੱਗਾ ਕਿ ਮਹਾਂਪੁਰਸ਼ਾਂ ਨੇ ਕਿਹਾ ਸੀ ਸੱਤ ਦਿਨ ਦੇ ਵਿੱਚ ਤੇਰੀ ਮੌਤ ਹੋ ਜਾਣੀ ਹੈ, ਪਰ ਇਹ ਕੀ ਹੋਇਆ, ਅੱਠਵਾਂ ਦਿਨ ਆ ਗਿਆ ਹੈ, ਮੈਂ ਤੇ ਜਿਉਂਦਾ ਹਾਂ।
ਸੱਤ ਦਿਨ ਬੜੇ ਔਖੇ ਲੰਘੇ, ਅੱਠਵਾਂ ਦਿਨ ਜਦੋਂ ਆਇਆ ਤੇ ਸੋਚਣ ਲੱਗਾ ਕਿ ਮਹਾਂਪੁਰਸ਼ਾਂ ਨੇ ਕਿਹਾ ਸੀ ਸੱਤ ਦਿਨ ਦੇ ਵਿੱਚ ਤੇਰੀ ਮੌਤ ਹੋ ਜਾਣੀ ਹੈ, ਪਰ ਇਹ ਕੀ ਹੋਇਆ, ਅੱਠਵਾਂ ਦਿਨ ਆ ਗਿਆ ਹੈ, ਮੈਂ ਤੇ ਜਿਉਂਦਾ ਹਾਂ।
ਮਹਾਂਪੁਰਸ਼ਾਂ ਨੇ ਮੈਨੂੰ ਡਰਾ ਦਿੱਤਾ,
ਮਹਾਂਪੁਰਸ਼ਾਂ ਨੇ ਮੈਨੂੰ ਡਰਾ ਦਿੱਤਾ,
ਆ ਰੱਬ ਜਾਣਦਾ ਹੈ ਮੇਰੇ ਦਿਨ ਕਿਵੇਂ ਲੰਘੇ ਹਨ।
ਆ ਰੱਬ ਜਾਣਦਾ ਹੈ ਮੇਰੇ ਦਿਨ ਕਿਵੇਂ ਲੰਘੇ ਹਨ।
ਚਲੋ ਚੱਲ ਕੇ ਮਹਾਂਪੁਰਸ਼ਾਂ ਤੋਂ ਪੁੱਛਦਾ ਹਾਂ, ਮਹਾਂਪੁਰਸ਼ਾਂ ਨੇ ਇਹ ਇਸ ਤਰ੍ਹਾਂ ਕਿਉਂ ਕੀਤਾ ਹੈ।
ਚਲੋ ਚੱਲ ਕੇ ਮਹਾਂਪੁਰਸ਼ਾਂ ਤੋਂ ਪੁੱਛਦਾ ਹਾਂ, ਇਹ ਇਸ ਤਰ੍ਹਾਂ ਕਿਉਂ ਕੀਤਾ ਹੈ।
ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ
ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ।